ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ Tractor and jeep information channel ਤੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਮਲੋਟ ਦੀ ਟਰੈਕਟਰ ਮਾਰਕੀਟ, ਸਪੇਅਰ ਪਾਰਟ, ਜਿੱਥੇ ਸਾਰਾ ਸਪੇਅਰ ਪਾਰਟ ਮਿਲਦਾ ਟਰੈਕਟਰ ਦਾ।
ਜਨਰੇਟਰ ਦੇਖਣਾ ਵੀ ਥ੍ਰੀ ਫੇਸ ਜੀ।
ਬੇਟੇ, ਇਹਨਾਂ ਨੂੰ ਦਿਖਾ ਜਨਰੇਟਰ ਜਦੀ ਪੇਸ਼ ਕਰ ਲੇਗਾ ਵੱਢ ਕੇ ਜਮਾ।
ਆਹ ਦੇਖੋ ਜੀ, ਲਾਈਟਾਂ ਪਈਆਂ ਨੇ।
ਆਹ ਦੇਖੋ, ਇੱਕ ਚੀਜ਼ ਦਿਖਾਈਏ ਤੁਹਾਨੂੰ।
ਤੁਹਾਨੂੰ ਚੀਜ਼ ਦਿਖਾਉਣੇ ਆ, ਚੀਜ਼ ਜੋ ਮਰਜ਼ੀ ਕੁਛ ਲੈ ਲਓ, ਮਲੋਟ ਆ ਜਾਓ।
ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਆਹ ਦੱਸੋ ਕੀ ਹੈ?
ਇਹ ਹੈਗਾ ਬਈ ਛਪੰਜਾ ਤੀਹ ਦਾ ਕੈਪਸੂਲ ਵਾਲਾ ਸਲੈਂਸਰ।
ਦੇਖ, ਰੂਹ ਖੁਸ਼ ਹੁੰਦੀ ਆ ਦੇਖ ਕੇ।
ਹੂੰ
ਇਹ ਹੈਗਾ ਬਾਈ ਜੀ ਛਪੰਜਾ ਤੀਹ ਦਾ ਸਲੈਂਸਰ। ਚੱਲ ਟਾਪਾ ਪੁੱਛੋ।
ਜਿਹਨੂੰ ਜਿਹਨੂੰ ਇਹਦਾ ਪਤਾ ਹੈ,
ਜਿਹਨੂੰ ਇਹਦਾ ਪਤਾ ਉਹਦੇ ਵਾਸਤੇ ਸੋਨਾ।
ਸੋਨਾ।
ਸੋਨਾ ਆ ਪਏ ਨੇ ਵਾਧੂ ਛਪੰਜਾ ਤੀਹ ਦੇ ਸਲੈਂਸਰ, ਜਿਹੜੇ ਕਹਿੰਦੇ ਸੀ ਅੱਠ ਅੱਠ ਦਸ ਦਸ ਹਜ਼ਾਰ ਦੇ ਮੰਨੋ ਕਿੰਨੇ ਚਾਹੀਦੇ ਨੇ।
ਮਲੋਟ ਆ ਜਾਓ, ਮਲੋਟ।
ਹਾਂ,
ਆ ਕਰਦੇ ਨੇ ਵਿੱਚ ਸੱਤ ਅੱਠ ਸੱਤ ਹਜ਼ਾਰ ਦਾ, ਅੱਠ ਹਜ਼ਾਰ ਦਾ।
ਇਹ ਸਲੈਂਸਰ ਪਿੱਛੇ ਇਹ ਸਲੈਂਸਰ ਪਿੱਛੇ ਅਸੀਂ ਪੰਜ ਹਜ਼ਾਰ ਦਾ ਤੇਲ ਫੂਕਿਆ।
ਹਾਂ, ਤੇ ਇਹ ਦੇਖੋ ਬਈ,
ਉਹ ਠੀਕ ਹੈ।
ਆਦੇ ਫੋਰਮੈਨ ਜੀ ਨੂੰ
ਤੇ ਫੋਰਮੈਨ ਸਾਹਿਬ ਮਿਲੇ ਨੇ ਸਾਨੂੰ।
ਹਾਂ, ਆ ਫੋਰਮੈਨ ਮਿਲਿਆ ਸਾਨੂੰ।
ਸਤਿ ਸ੍ਰੀ ਅਕਾਲ ਜੀ।
ਵੀਡੀਓ ਬਣਾਉਣੇ ਆਪਾਂ ਵੀ YouTube ਤੇ। ਕੋਈ ਨਾ, ਤੇਰੇ ਕੋਲ ਮਾਰ ਕੇ ਜਾਵਾਂਗੇ ਗੇੜਾ ਫਿਰ, ਠੀਕ ਹੈ।
ਬਣਾਓ ਬਣਾਓ, ਆ ਜਾਓ ਆ ਜਾਓ, ਜਦੋਂ ਮਰਜ਼ੀ ਆ ਜਾਓ।
ਇਹ ਬਾਈ ਆ ਬਾਈ, ਕੋਈ ਵੀ ਟਰੈਕਟਰ ਤੇ ਇੰਜਨ ਰਖਾਉਣਾ ਤੁਸੀਂ ਰਖਾ ਸਕਦੇ ਹੋ। ਬਾਈ ਤੂੰ ਦੱਸ ਦੇ ਕਿਹੜੇ ਕਿਹੜੇ ਟਰੈਕਟਰ ਦੇ ਇੰਜਨ ਟੋਟਲ।
ਸਾਰੇ ਟੋਟਲ ਕੋਈ ਹੋਵੇ।
ਇੱਕ ਐਡਰੈਸ ਦੇ ਦੇ ਉਹਦਾ।
ਕੋਟ ਭਾਈ ਪਿੰਡ ਆ ਜੀ।
ਜੇ ਇੱਕ ਟਰੈਕਟਰ ਤੇ ਕਿਸੇ ਨੇ ਦੋ ਇੰਜਨ ਰੱਖਣੇ ਨੇ,
ਉਹ ਲਾ ਦਿਆਂਗੇ।
ਉਹ ਵੀ ਰੱਖ ਦਾਂਗੇ, ਨੰਬਰ ਦੱਸ ਦੇ।
ਨੰਬਰ ਦੱਸ ਦਿਓ ਆਪਦਾ।
ਨੰਬਰ ਚੁਰਾਨਵੇਂ ਇੱਕ ਸੱਤਰ ਤਿਰਾਸੀ ਜ਼ੀਰੋ ਪੰਜ।
ਕੀ ਹੋਊਗਾ ਕਿਉਂ ਜੀ?
ਤੇ ਦੁਕਾਨ ਕਿੱਥੇ ਜੀ ਆਪਣੀ?
ਕੋਟ ਭਾਈ ਹੈ ਜੀ, ਪਿੰਡ ਕੋਟ ਭਾਈ।
ਠੀਕ ਹੈ।
ਬਾਕੀ ਬਾਈ ਜਾਣਦੇ ਨੇ ਸਾਰੇ ਹਨਾ, ਬਾਈ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ। ਤੇ ਹੁਣ ਬਾਈ ਜੀ ਇੱਕ ਸਲਾਹ ਲੈਣੀ ਸੀ ਵੀ ਆਪਾਂ ਹਾਲੈਂਡ ਦਾ ਧਰਦੀ ਇਹ ਤੇ ਟਾਪਾ ਵਧੀਆ ਕਾਮਯਾਬ ਆ ਤੁਹਾਡਾ?
ਹਾਂ, ਧਰੋ ਧਰੋ, ਮੈਂ ਲ- ਮੈਂ ਤਿੰਨ ਟਾਪੇ ਲਾ ਰਿਹਾ ਹੁਣ ਇਸ ਟਾਈਮ।
ਠੀਕ ਆ, ਠੀਕ ਆ, ਓਕੇ ਓਕੇ ਓਕੇ।
ਮੈਂ ਦੋ ਹਿੰਦੁਸਤਾਨ ਨੂੰ ਲਾ ਰਿਹਾ।
ਵਧੀਆ ਕੰਮ ਆ, ਸੈਂਸਰੀ ਸੈਂਸਰੀ ਪੂਰੀ ਕੰਟਰੋਲ।
ਪੂਰੇ ਪੂਰੇ ਪੂਰਾ ਵਧੀਆ।
ਪੰਪ ਬਾਹਰ ਕੱਢ ਕੇ ਹਨਾ, ਪੰਪ ਬਾਹਰ ਕੱਢਣਾ ਪਊ।
ਬਾਹਰ ਕੱਢ ਕੇ ਪੂਰੀ ਟੌਪ ਦੀ ਲਿਫਟ ਹੈ ਸਨੈਪ।
ਓਕੇ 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 ਜੀ, ਓਕੇ ਭਰਾ।
ਠੀਕ ਹੈ ਬਾਈ, ਓਕੇ।
ਜੇ ਜੇ ਕਿਸੇ ਨੇ ਕੈਪਸੂਲ ਵਾਲਾ ਸਲੈਂਸਰ ਲੈਣਾ ਹੋਵੇ ਹਾਲੈਂਡ ਦਾ, ਨੰਬਰ ਦੇਖ ਸਕਦੇ ਹੋ ਤੁਸੀਂ।
ਕੋਈ ਬੱਜੂ ਕੋਈ ਨਹੀਂ।
ਖਾਲਸਾ ਇੰਟਰਪ੍ਰਾਈਜ਼ਸ ਮਲੋਟ। ਉਹਦਾ ਟਰੈਕਟਰ ਦਾ ਆਪਾਂ ਇੰਡੀਕੇਟਰ ਲੈਣਾ, ਫਰੰਟ ਲਾਈਟਾਂ ਲੈਣੀਆਂ ਨੇ, ਮੱਥਾ ਵੀ ਲੈਣਾ ਕਿਸੇ ਟਰੈਕਟਰ ਦਾ, ਮਤਲਬ ਸ਼ੋਅ ਲੈਣੀ ਕੰਪਲੀਟ ਮਿਲ ਸਕਦੀ ਹੈ ਉਹਨੂੰ। ਆਹ ਦੇਖੋ, ਮਹਿੰਦਰਾ ਪੰਜ ਸੌ ਪਚੱਤਰ ਦੀ ਸ਼ੋਅ ਪਈ ਹੈ। ਇੱਥੋਂ ਸਮਾਨ ਲੈ ਕੇ ਆਪਾਂ ਇੱਕ ਪੂਰਾ ਚੱਲਦਾ ਜਿੰਦਾ ਜਾਗਦਾ ਟਰੈਕਟਰ ਤਿਆਰ ਕਰ ਸਕਦੇ ਹਾਂ।
ਹਾਂ, ਅੰਕਲ ਅੰਕਲ ਮਿਲੇ ਆਪਾਂ ਨੂੰ। ਅੰਕਲ ਕਹਿੰਦਾ ਮੈਂ ਤੁਹਾਨੂੰ ਲਿਫਟਾਂ ਕੱਢ ਕੇ ਦਿੰਦਾ। ਅੰਕਲ ਦੱਸ ਫਿਰ
ਅੰਕਲ ਨੂੰ ਲਓ ਵੀਡੀਓ ਚ। ਅੰਕਲ ਜੀ ਕਹਿੰਦੇ ਵੀ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਹੁਣ ਦੋ ਮਹੀਨੇ ਬਾਅਦ ਆਏ ਆ ਮੈਂ ਤਾਂ ਅੱਜ।
ਵੀਡੀਓ ਚ ਲੈ। ਹਾਂ,
ਫੇਰ ਵੀ ਵਿਚਾਰੇ ਸਾਡੇ ਨਾਲ ਤੁਰ ਕੇ ਆਏ ਆ।
ਆਪਾਂ ਤੇ ਦੇਖੋ ਬਈ ਟਰੈਕਟਰ
ਕੋਈ ਨਾ, ਗਾਹਾਂ ਬਾਗ ਚੱਲ ਜਾਂਦਾ, ਕੋਈ ਗੱਲ ਨਹੀਂ।
ਆਹ ਖੜਾ ਕਮਾਣੀ ਵਾਲਾ,
ਹੈਂ,
ਜਿੰਦਾ ਜਾਗਦੇ ਕੈ ਟਰੈਕਟਰ ਤਿਆਰ ਕਰ ਸਕਦੇ ਹੋ।
ਚਾਹੇ ਵੀਹ ਕਰ ਲਓ ਜੀ।
ਕਿਉਂ ਹੈ ਨਹੀਂ ਕੰਮ ਦਾ?
ਨਾ ਉਹਦਾ ਖੋਰ ਆ ਸਮਾਨ।
ਤਾਂ ਆਪਾਂ ਤਾਂ ਮੈਨੂੰ ਦਿਖਾ ਤਾਂ ਦੇ ਕੇ ਨਾ।
ਉਹਦਾ ਦੇਖਤਾ, ਉਹ ਟਰੈਕਟਰ ਦੇ ਪਿਆ ਸਾਰਾ ਕੁਝ ਬਦਲਿਆ ਪਿਆ।
ਹੋਰ ਤਾਂ ਨਹੀਂ ਕਹਿ ਸਕਦੇ ਤੁਸੀਂ।
ਤੇ ਆਪਾਂ ਦੇਖਦੇ ਹਾਂ ਟਾਪਾ ਹਾਲੈਂਡ ਦਾ।
ਖੜ ਜਾ ਇੱਕ ਮਿੰਟ, ਇਹ ਕੱਪੜਿਆਂ ਲਵੇੜ ਲਈ।
ਜਿਹੜੀ ਚੀਜ਼ ਕਲਚ ਹੁੰਦੀ ਹੈ।
ਕੰਮ ਹੋਇਆ ਹੋਇਆ।
ਹਿੱਸੇ ਦਾ ਹੋਇਆ ਹੋਇਆ ਵੀ ਕੰਮ
ਨਾ।
ਨਾ।
ਆਜੋ, ਹਿੰਮਤ ਰੱਖੋ।
ਹੂੰ।
ਅੰਕਲ, ਠੀਕ ਨਹੀਂ ਹੈਗਾ, ਕੰਮ ਹੋਇਆ ਹੋਇਆ ਪਹਿਲਾਂ ਹੀ ਇਹਦਾ। ਆਪਾਂ ਆਪਾਂ ਉਹਦਾ ਫਿੱਟ ਚਾਹੀਦਾ ਪੂਰਾ।
ਕਿੰਨੇ ਆ ਦੇਵੋਗੇ ਇਹ?
ਆਹ ਦੇਖੋ ਇੰਜਣ। ਆਹ ਕਿਹੜੇ ਰੇਟ ਦਾ ਇੰਜਣ ਹੈ?
ਮਹਿੰਦਰੇ ਦਾ।
ਮੈਂ ਤੇਰਾ ਪੰਜ ਸੌ ਪਚੱਤਰ ਦਾ।
ਇਹ ਹੈਗਾ ਨਾ ਦੋ ਸੌ ਪੈਂਹਠ ਦਾ, ਉਹ ਵੀ ਦੋ ਸੌ ਪੈਂਹਠ ਦਾ, ਆ ਵੀ ਦੋ ਸੌ ਪੈਂਹਠ ਦਾ।
ਹੂੰ।
ਕਿ ਤਿੰਨ ਸਿਲੰਡਰ ਨੇ ਨਾ ਇਹ।
ਆਹ
ਇਹ ਹੈਗਾ, ਇਹ ਵੀ ਦੋ ਸੌ ਪੈਂਹਠ ਦਾ, ਉਹ ਵੀ ਦੋ ਸੌ ਪੈਂਹਠ ਦਾ, ਦੂਜਾ ਦੋ ਸੌ ਪੈਂਹਠ ਦਾ ਪਚੱਤਰ, ਫਿਰ ਉਦੋਂ ਬਾਅਦ ਤਾਂ ਚਾਰ ਸਿਲੰਡਰ ਆ ਗਏ ਦੀ ਇਹ।
ਤੇ ਰਿਮ ਦੇਖ ਸਕਦੇ ਹੋ ਰੇ।
ਉਹ ਦੇਖੋ, ਉਹ ਪਿਆ ਚਾਰ ਸਿਲੰਡਰ।
ਆ ਆਇਸ਼ਰ ਦੇ ਇੰਜਣ ਆ ਗਿਆ ਨਾ ਇਧਰ।
ਇੱਧਰ ਆਇਸ਼ਰ ਦੇ ਇੰਜਣ ਆ ਗਏ ਸਾਰੇ, ਹਨਾ ਕਾਕੇ? ਨਹੀਂ, ਗੋਡ ਅਰਥ ਨਹੀਂ ਹੈਗਾ ਇਹ ਜੀ।
ਆਇਸ਼ਰ ਹੈ।
ਇਹ ਹੈਗਾ ਦੂਸਰਾ ਆਇਸ਼ਰ। ਇੱਧਰ ਜੌਨ ਡੀਅਰ ਦਾ ਪਿਆ ਇੰਜਣ।
ਇਹ ਹੈਗਾ ਪੰਜਾਹ ਪਚਵੰਜਾ ਪੰਜਾਹ ਪਚਵੰਜਾ ਦਾ ਹੋ ਸਕਦਾ।
ਇਹ ਹੈਗਾ ਰੂਟਰ ਪੰਪ ਪੰਜਾਹ ਪਚੱਤਰ ਦਾ, ਹੋ ਪੰਜਾਹ ਪਚੱਤਰ ਜਾਂ ਪੰਜਾਹ ਪਚਵੰਜਾ।
ਜਿੰਨੇ ਮਰਜ਼ੀ ਇੰਜਣ ਲੈ ਜਾਓ ਇੱਥੋਂ, ਸਮਾਨ ਲਿਜਾ ਕੇ ਚਾਹੇ ਵੀਹ ਟਰੈਕਟਰ ਤਿਆਰ ਕਰ ਲਓ।
ਕਰੋ ਜੀ, ਕਰੋ, ਤਿਆਰ ਕਰੋ।
ਤੇ ਤੁਹਾਨੂੰ ਅੱਗੇ ਦਿਖਾਉਣ ਇੰਜਣ ਹੀ ਇੰਜਣ।
ਹਾਂ,
ਕੈ ਇੰਜਣ ਹੁਣੇ ਨਹੀਂ ਨਹੀਂ ਕਰਦੇ।
ਅੰਦਰ ਵਾਧੂ ਭੈਣ ਚੋਦ ਸੌ ਡੇਢ ਸੌ ਇੰਜਣ ਪਿਆ। ਪੈਂਹਠ ਬਾਈ ਪਚੱਤਰ ਗਿਆਰਾਂ ਸੋਨਾਲੀਕਾ ਮਹਿੰਦਰਾ ਆਲਾ ਇੰਜਣ ਦਾ ਦਿਖਾ ਤੂੰ ਜਿਹੜਾ ਮਰਜ਼ੀ ਦਾ ਸੌ ਸੌ ਇੰਜਣ ਪਿਆ।
ਕੋਈ ਮਰਜ਼ੀ ਕੋਈ ਮਰਜ਼ੀ ਇੰਜਣ ਲੈ ਜਾਓ। ਜਿਹੜੇ ਕਹਿੰਦੇ ਨੇ ਸਮਾਨ ਨਹੀਂ ਮਿਲਦਾ, ਆਹ ਦੇਖੋ
ਜੌਨ ਡੀਅਰ ਦਾ ਇੰਜਣ ਨਹੀਂ ਹੈਗਾ।
ਪੈਂਹਠ ਬਾਈ ਦੇ ਇੰਜਣ ਆ ਗਏ। ਇਹ ਹੈਗਾ ਪੰਜ ਸੌ ਪਚੱਤਰ ਦਾ ਇੰਜਣ।
ਹੈ ਨਹੀਂ।
ਤੇ ਦੇਖੋ ਬਾਈ ਇੰਜਣ ਇੰਜਣ ਘੱਟੋ ਘੱਟ ਡੇਢ ਦੋ ਸੌ ਇੰਜਣ ਪਿਆ ਹੋਣਾ ਗੋਦਾਮ 'ਚ। ਤੇ ਬਾਈਆਂ ਕੋਲ ਇੱਥੇ ਮਗਰਾਟ ਬਣਦੇ ਨੇ। ਬਾਈ, ਕਿਹੜੇ ਕਿਹੜੇ ਟਰੈਕਟਰ ਦੇ ਮਗਰਾਟ ਬਣਾਉਂਦੇ ਨੇ?
ਜਿਹੜੇ ਤੇ ਮਰਜ਼ੀ ਲਾ ਲਓ ਵੀਰੇ।
ਪਹਿਲਾਂ ਇੱਕ ਦਿਨ ਪਹਿਲਾਂ ਦੱਸ, ਕਿੰਨੇ ਦਿਨਾਂ 'ਚ ਬਣ ਜਾਂਦਾ ਜੇ ਬਣਾਉਣਾ ਹੋਵੇ?
ਹਾਂਜੀ, ਬਸ ਦੋ ਦਿਨਾਂ ਵੀਰੇ।
ਠੀਕ ਹੈ। ਤੇ ਕੀ ਨੰਬਰ ਆ ਬਾਈ ਆਪਣਾ?
ਆਪਣਾ ਹੈਗਾ ਵੀਰੇ ਤਰਾਨਵੇਂ ਦਸ ਸੱਤਰ ਜ਼ੀਰੋ ਤੇਰਾਂ ਤੇਰਾਂ।
ਤੇ ਆਪਣੀ ਦੁਕਾਨ ਕਿੰਨੇ ਨੰਬਰ ਵੱਜਦੀ ਹੈ ਬਾਈ? ਊਂ ਕਿਹੜੀ ਗਲੀ 'ਚ ਵੱਜਦੀ ਹੈ?
ਇਹ ਵੀਰੇ ਹਾਈਵੇ ਉਹ ਆਈ ਆ ਨੁੱਕਤੇ ਕੁਆੜੀ ਗਲੀ ਚ ਵੜਦੀ ਬਾਈ ਜੀ, ਕੁਆੜੀ ਵਾਲੀ ਗਲੀ ਚ।
ਠੀਕ ਹੈ ਜੀ, ਠੀਕ ਹੈ। ਮਗਰਾਟ ਹੀ ਮਗਰਾਟ ਆ।
ਮਗਰਾੜ ਹੀ ਮਗਰਾੜ ਆ ਵਾਧੂ।
ਆਹ ਨਾਟਕਿਆਂ ਦੇ ਆ ਗਿਆ ਨਾ, ਜਾਂ ਪੈਂਟ ਬਾਈ ਕਿਸੇ ਦੇ ਵੀ ਲਾ ਸਕਦੇ ਆ।
ਹਾਂਜੀ ਵੀਰੇ, ਨਾੜ ਗਿਆ।
ਆ ਨਾਲ ਕਹਿੰਦਾ ਭਾਵੇਂ ਹੁੰਦੇ ਵੀਰੇ, ਬੰਦ ਹੁੰਦੇ ਵੀਰੇ ਸਾਰੇ ਪਾਸੇ।
ਜੇ ਆਪਾਂ ਕਿਸੇ ਨੇ ਹੌਲੈਂਡ ਦਾ ਬਣਵਾਉਣਾ ਹੋਵੇ, ਹੌਲੈਂਡ ਦਾ ਹੀ ਬਣਵਾ ਦੋਗੇ?
ਹੋਲੈਂਡ ਦਾ ਹੀ
ਬਾਰਾਂ ਬਾਰਾਂ ਕਹਿੰਦੇ ਇਹ ਬਣਾ ਕੇ ਰੰਗ ਹੁੰਦੇ ਨੇ, ਸਾਰੇ ਬੰਦ ਹੁੰਦੇ।
ਆਵੇ ਸਾਰਾ ਜਮਾ ਬੰਦ ਹੁੰਦਾ। ਹੁਣ ਜਿਹੜੇ ਨਵੇਂ ਰੀਜਨਲ ਮਗਰਾੜ ਹੁੰਦੇ ਨਾ, ਉਹਨਾਂ ਦੇ ਚੀਜ਼ਾਂ ਇੱਥੇ ਗੋਲੇ ਖੁੱਲੇ ਹੁੰਦੇ ਆ, ਪਾਣੀ ਪੂਣੀ ਪੈਣ ਦਾ ਦਿੱਕਤ ਹੁੰਦੀ ਹੈ। ਆ ਗੋਲੇ ਜਮਾ।
ਠੀਕ। ਮਗਰਾਟ ਕਿੱਥੋਂ ਸਟਾਰਟਿੰਗ ਹੋ ਜਾਂਦੀ ਹੈ ਆਪਣੀ, ਕਿੰਨੇ ਤੋਂ?
ਸਟਾਰਟਿੰਗ ਖਰੀਦਦੀ ਦਸ ਵਜੇ।
ਹੂੰ
ਵੀ ਇਹ ਤੋਂ ਹੋ ਜਾਂਦਾ ਬਾਈ ਯਾਰ ਅੱਠ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ, ਉਸ ਤੋਂ ਬਾਅਦ ਬਸ ਆਹ ਹੋ ਗਿਆ।
ਠੀਕ ਹੈ ਜੀ। ਕਿੰਨਾ ਵਜਨ ਹੁੰਦਾ ਇਹਨਾਂ ਜੀ?
ਇਹ ਬਾਰਾਂ ਕੇ ਦੇ ਵੀਰੇ, ਇਹ ਇਹ ਪੂਰੇ ਹੈਵੀ ਜਾ ਗਏ ਹੋ ਗਿਆ ਕਿ ਨੱਬੇ ਕਿਲੋ ਕੁਆਂਟਲ ਨੇੜੇ ਪਹੁੰਚ ਜਾਂਦੇ ਕੁਆਂਟਲ ਦੇ।
ਹੂੰ ਹੂੰ ਤੇ ਇੱਕ ਵਾਰ ਨੰਬਰ ਫੇਰ ਬੋਲਦਾ ਉਹਦਾ।
ਆਪਣਾ ਹੈਗਾ ਜੀ ਇਕਾਨਵੇਂ ਤਰਾਨਵੇਂ ਦਸ ਸੱਤਰ ਜ਼ੀਰੋ ਤੇਰਾਂ ਤੇਰਾਂ।
ਬਸ ਠੀਕ ਹੈ ਜੀ।
ਹਾਂਜੀ।
ਤੇ ਆਹ ਭਾਈਆਂ ਦੀ ਮੇਨ ਸ਼ਾਪ ਹੈ। ਪਹਿਲਾਂ ਆਪਾਂ ਪਿਛ- ਪਿਛਲੇ ਸਾਈਡ ਦਿਖਾਈ ਦੀ।
ਵੀਡੀਓ ਬਣਾਈ ਤਾਂ ਹੈਗੀ ਆ, ਫਿਰ ਵਿਜ਼ਿਟਿੰਗ ਕਾਰਡ ਦੀ ਆਪਣੀ।
ਲੈ ਕਰਾਂਗੇ।
ਹਾਂ, ਠੀਕ ਹੈ।
ਆਰਮੀ ਦਾ ਸਮਾਨ ਪਿਆ, ਟੂਲ ਪਏ ਨੇ ਮਤਲਬ, ਤੇ ਆਰਮੀ ਦੇ ਟੂਲ ਪਏ ਨੇ ਤੇ ਜੈਰੀ ਕੈਨ ਪਿਆ ਬਈ, ਤੇ ਕੁਛ ਮਰਜ਼ੀ ਲੈ ਲਓ ਉਰੋਂ। ਫੋਰਡ ਛੱਤੀ ਸੌ ਦੀ ਜਾਲੀ ਪਈ ਹੈ ਦੇਖੋ। ਤੇ ਆਹ ਦੇਖੋ ਬਈ ਇੱਧਰ ਟੋਚਨ ਟੋਚਨ ਜਿੰਨੇ ਮਰਜ਼ੀ ਲੈ ਜਾਓ। ਤੇ ਇੱਥੇ ਪਤਾ ਕਰਦੇ ਆਪਾਂ ਹੋਲੈਂਡ ਦਾ ਟਾਪਾ, ਹੋਲੈਂਡ ਦਾ ਟਾਪਾ ਮਿਲ ਜੂਗਾ ਜੀ? ਲਿਫਟ ਟਾਪਾ ਹੋਲੈਂਡ ਦਾ। ਦੇਖੋ ਵੀ ਸਾਰਾ ਕੁਛ ਮਿਲ ਜਾਣਾ ਬਾਈ। ਸਵਰਾਜ ਨਿਊ ਮਾਡਲ ਦਾ ਮੀਟਰ ਆ ਗਿਆ।